ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਤੇ ਫਿਰ ਅੱਜ ਅਸੀਂ ਤੁਹਾਡੇ ਨਾਲ ਜੁੜ ਚੁੱਕੇ ਹਾਂ ਜੀ doctor HARSHINDER KAUR PATIALA। ਤੁਸੀਂ ਪਟਿਆਲਾ ਲਾਂਦੇ ਨਹੀਂ ਨਾ, doctor HARSHINDER KAUR PATIALA YouTube channel ਦੇ ਵਿੱਚ, ਜੋ ਕਿ ਹੈਲਥ ਚੈਨਲ ਹੈ, ਤੇ ਮੈਂ ਆ ਜੀ ਡਾਕਟਰ ਹਰਸ਼ਿੰਦਰ ਕੌਰ। ਤੁਸੀਂ ਮੇਰਾ ਨਾਮ ਹੀ ਨਹੀਂ ਅਜੇ ਤੱਕ ਠੀਕ ਲਿਖਦੇ, ਕਦੇ ਹਰਸ਼ਰਨ ਲਿਖ ਦਿੰਦੇ ਹੋ, ਕਦੇ ਕੁਝ ਹੋਰ ਲਿਖ ਦਿੰਦੇ ਹੋ। ਡਾਕਟਰ ਹਰਸ਼ਿੰਦਰ ਕੌਰ ਤੇ ਮੈਂ ਆ ਜੀ ਚਾਈਲਡ ਸਪੈਸ਼ਲਿਸਟ, ਤੇ ਮੇਰੇ ਨਾਲ ਨੇ ਮੇਰੇ ਹਮਸਫਰ
doctor Gurpal Singh, medical specialist. ਇਹ ਵੀ ਮੈਨੂੰ ਵੀ ਜਸਪਾਲ ਸਿੰਘ ਲਿਖ ਦਿੰਦੇ ਹੁੰਦੇ ਨੇ।
ਤੁਹਾਡੀ ਮੁਹੱਬਤ ਹੈ ਜੀ, ਸਿਰ ਮੱਥੇ, ਜੋ ਵੀ ਤੁਸੀਂ ਬੁਲਾਣਾ ਚਾਹੁੰਦੇ ਹੋ ਸਾਨੂੰ। ਤਾਂ ਤੁਸੀਂ ਨਾਲ ਦੇ ਭੈਣ ਭਰਾ ਮੰਨ ਲਓ, ਭਾਵੇਂ ਪੁੱਤਰ ਧੀਆਂ ਮੰਨ ਲਓ, ਤੇ ਭਾਵੇਂ ਮਾਸੀ ਕਹਿ ਲਓ ਤੇ ਭਾਵੇਂ ਮਾਸੜ ਕਹਿ ਲਓ, ਸਾਨੂੰ ਸਭ ਕੁਝ ਜਾਇਜ਼ ਹੈ, ਪ੍ਰੋਵਾਈਡਡ ਕਿ ਤੁਸੀਂ ਸਾਡੀ YouTube channel ਨੂੰ ਸਬਸਕ੍ਰਾਈਬ ਕਰਕੇ ਕਿਰਪਾ ਕਰਕੇ ਪੂਰੀ ਵੇਖ ਲਿਆ ਕਰੋ ਨਾ। ਅੱਧੀ ਦੇਖ ਕੇ ਤੁਸੀਂ ਉਹੀ ਸਵਾਲ ਪੁੱਛ ਲੈਂਦੇ ਹੋ ਜਿਹਦਾ ਜਵਾਬ ਅਸੀਂ ਅਖੀਰ 'ਚ ਦਿੱਤਾ ਹੁੰਦਾ। ਤੇ ਫਿਰ
ਕਿਉਂਕਿ ਸਾਡਾ ਦੇਖੋ ਜੀ ਹਰਸ਼ਿੰਦਰ, ਮੰਤਵ ਤਾਂ ਇੱਕੋ ਹੀ ਹੈ ਕਿ ਜਿਹੜੀ ਸਹੀ ਨੌਲੇਜ ਹੈ ਨਾ, ਸਾਇੰਸ ਦੇ ਹਿਸਾਬ ਨਾਲ, ਰਿਸਰਚ ਦੇ ਹਿਸਾਬ ਨਾਲ ਜਿਹੜੀ ਪਬਲਿਸ਼ ਹੋ ਚੁੱਕੀ ਹੈ, ਕਿਤਾਬਾਂ 'ਚ ਆ ਚੁੱਕੀ ਹੈ, ਅਸੀਂ ਸਿਰਫ ਉਹੀ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦੇ ਹਾਂ ਤੇ ਤਾਂ ਕਿ ਸਭ ਦਾ ਫਾਇਦਾ ਹੋ ਸਕੇ।
ਬਿਲਕੁਲ ਜੀ, ਪਰ ਜਿਵੇਂ ਹਮੇਸ਼ਾ ਕਹੀਦਾ, ਕਿਸੇ ਦਾ ਫਾਇਦਾ ਜਦੋਂ ਕਰੀਏ ਨਾ ਉਦੋਂ ਆਪਣਾ ਜ਼ਿਆਦਾ ਹੁੰਦਾ। ਕਦੇ ਇਤਰ ਛਿੜਕ ਕੇ ਦੇਖਿਓ, ਆਪਣੇ ਆਪ ਤੁਹਾਡੇ ਹੱਥਾਂ ਤੇ ਲੱਗ ਜਾਣਾ। ਸੋ ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ, ਸਾਨੂੰ ਵੀ ਹੱਲਾਸ਼ੇਰੀ ਲਗਾਤਾਰ ਮਿਲਦੀ ਰਹਿੰਦੀ ਹੈ। ਤੇ ਪਹਿਲੀਆਂ ਜਿੰਨੀਆਂ ਵੀ ਤੁਸੀਂ ਇਸ ਵੇਲੇ ਸਾਡੀਆਂ ਵੀਡੀਓਜ਼ ਨੂੰ ਬਹੁਤ ਪਿਆਰ ਸਤਿਕਾਰ ਦਿੱਤਾ ਜੇ, ਉਹਦੇ ਲਈ ਦਿਲੋਂ ਧੰਨਵਾਦ। ਅੱਜ ਦਾ ਨਾ ਸਾਰੇ ਕਹਿੰਦੇ ਨੇ ਜੋੜੀ ਵਧੀਆ ਹੈ ਜੀ, ਅੱਜ ਤਾਂ ਸੱਚੀ ਸਾਡੀ ਲੜਾਈ ਹੋਈ ਜੇ, ਪਤਾ ਕਿਉਂ?
ਉਹ ਜਿਹੜਾ ਰੋਜ਼ ਦਾ ਹਰ, ਵੈਸੇ ਮੈਂ ਮੰਨਦਾ ਉਹ ਇਹ ਹਰ ਘਰ 'ਚ ਹੀ ਹੁੰਦਾ ਹੋਣਾ ਕਿ ਡਿਊਟੀ ਜਾਣ ਵੇਲੇ ਨਾ ਉਹ ਮੇਰੀ ਘੜੀ ਕਿੱਥੇ ਹੈ ਤੇ ਮੇਰੀ ਚਾਬੀ ਕਿੱਥੇ ਹੈ ਤੇ ਮੇਰੀ ਐਨਕਾਂ ਕਿੱਥੇ ਨੇ, ਇਹ ਤਾਂ ਹਰ ਘਰ ਦੀ ਗੱਲ ਹੈ।
ਪਰ ਰੋਜ਼-ਰੋਜ਼ ਕਿਉਂ ਲੱਭੀਏ ਨਾ, ਇਸ ਕਰਕੇ ਮੈਂ ਸੋਚਿਆ ਕਿ ਅੱਜ ਨਾ ਮੈਂ ਜਿਹੜੀ ਯਾਦਦਾਸ਼ਤ ਵਧਾਉਣ ਦੇ ਖਾਣੇ ਆ, ਉਹ ਵੀ ਖੋਜਾਂ ਦੇ ਉੱਤੇ ਆਧਾਰਿਤ, ਜੋ ਕਈ ਲੱਖਾਂ ਤੇ ਹੋ ਚੁੱਕੇ ਨੇ, ਉਹਦੇ ਨਾਲ ਮੋਟੀ-ਮੋਟੀ ਲਾਈਨ ਥੱਲੇ ਲਿਖੀ ਹੋਈ ਜੇ ਕਿ ਇੱਕ ਦਿਨ ਚ ਖਾਣ ਨਾਲ ਕੋਈ ਅਸਰ ਨਹੀਂ ਜੇ ਹੋਣਾ।
ਨਹੀਂ ਜੀ ਨਹੀਂ, ਪੇਪਰ ਦੇਣ ਤੋਂ ਪਹਿਲਾਂ ਰਾਤ ਨੂੰ ਆਪਾਂ ਭਿਉਂ ਕੇ ਰੱਖਣੇ ਆ ਕੌਲੀ 'ਚ ਬਦਾਮ, ਤੇ ਸਵੇਰੇ ਸਾਰਾ ਕੁਝ ਪੇਪਰ 'ਚ ਯਾਦ ਆ ਜਾਣਾ, ਇਹ ਦੇਖ ਲਿਓ।
ਬਿਲਕੁਲ ਇਹੋ ਜਿਹਾ ਚਮਤਕਾਰ ਨਹੀਂ ਜੇ ਹੋਣਾ, ਐਵੇਂ ਨਾ ਕਿਤੇ ਗਲਤ ਗੱਲ 'ਚ ਫਸ ਜਾਇਓ। ਸੋ ਪਰ ਨਾ ਪੰਜਾਬੀ ਦਾ ਮੁਹਾਵਰਾ ਬਦਲ ਚੁੱਕਿਆ ਜੇ, ਅੱਗੇ ਕਹਿੰਦੇ ਸੀ 70 72 ਹੋਣਾ ਤੇ ਹੁਣ ਕਹਿਣ ਲੱਗੇ ਨੇ 40 42 ਹੋਣਾ। ਤੇ ਮੈਨੂੰ ਲੱਗ ਗਿਆ ਜੇ ਵੀ ਜਿਸ ਤਰੀਕੇ ਅਸੀਂ ਪੁੱਛਦੇ ਹਾਂ ਜਾਂ ਬੱਚੇ ਵੀ ਆ ਕੇ ਕਹਿੰਦੇ ਨੇ ਜੀ ਰਾਤੀ ਪੜ੍ਹਿਆ ਸਵੇਰੇ ਭੁੱਲ ਗਿਆ, ਤੇ ਬਹੁਤ ਸਾਰੇ ਸਾਡੇ ਕੋਲ ਨੌਜਵਾਨ ਬੱਚੇ ਵੀ 21 ਸਾਲ ਦੇ, 22 ਸਾਲ ਦੇ ਹੀ, ਜਿਹੜੇ ਕਹਿੰਦੇ ਨੇ ਜੀ ਬਹੁਤ ਕੁਝ ਭੁੱਲਣ ਲੱਗ ਗਿਆ, ਕੀ ਖਾਈਏ? ਤਾਂ ਹੁਣ ਮੈਨੂੰ ਲੱਗਦਾ ਡਰ ਕਿ ਕਿਤੇ ਉਹ ਵੀ ਬਾਈਆਂ ਨਾ ਨਾ ਕਹਿਣਾ ਸ਼ੁਰੂ ਕਰ ਦੇਣ 70 72 ਤੋਂ ਹੌਲੀ ਹੌਲੀ ਘਟਦਾ। ਸੋ ਇਸੇ ਲਈ ਅਸੀਂ ਵਕਤ ਸਿਰ ਲਿਆਏ ਜੀ ਉਹ ਖੁਰਾਕ ਜਿਹੜੀ ਸਾਬਤ ਹੋ ਚੁੱਕੀ ਹੈ ਕਿ ਲੰਮੇ ਸਮੇਂ ਤੇ ਆਪਣੀ ਜ਼ਿੰਦਗੀ ਦਾ ਇੱਕ ਰੂਟੀਨ ਉਹਦੇ ਅਨੁਸਾਰ ਬਣਵਾ ਲਈਏ ਨਾ ਜੇ, ਫੇਰ ਹੀ ਉਹ ਅਸਰ ਦਿਖਾਏਗੀ ਤੇ ਬਾਅਦ ਦੀ ਉਮਰ ਵਿੱਚ ਵੀ ਤੁਹਾਡੀ ਯਾਦਦਾਸ਼ਤ ਕਮਜ਼ੋਰ ਨਹੀਂ ਹੋਣ ਦੇਗੀ ਤੇ ਫਿਰ ਜਿਹੜਾ ਐਲਜ਼ਾਈਮਰ ਜਾਂ ਫਿਰ ਡਿਮੈਂਸ਼ੀਆ ਵਰਗੇ ਰੋਗਾਂ ਤੋਂ ਬਚਾ ਵੀ ਸਕਦੀ ਜੇ, ਕਿਉਂਕਿ ਇਹ ਖੋਜਾਂ ਦੇ ਉੱਤੇ ਆਧਾਰਿਤ ਹੈ। ਕੱਲ ਨੂੰ ਕੋਈ ਨਵੀਂ ਖੋਜ ਆ ਗਈ ਜੀ, ਫਿਰ ਉਹ ਵੀ ਸਾਂਝੀ ਕਰ ਦਿਆਂਗੇ। ਅੱਜ ਤੱਕ ਦੀ ਜੋ ਖੋਜ ਹੈ, ਅਸੀਂ ਉਹੀ ਸਾਂਝੀ ਕਰ ਰਹੇ ਹਾਂ।
ਹਰਸ਼ਿੰਦਰ ਜੀ, ਇੱਕ ਗੱਲ ਮੈਂ ਅਲਜ਼ਾਈਮਰ ਦੀ ਤੁਸੀਂ ਗੱਲ ਕੀਤੀ ਤੇ ਪਹਿਲੇ ਇਹ ਹਮੇਸ਼ਾ ਸਾਡਾ ਕਨਸੈਪਟ ਸੀ, ਖਾਸ ਕਰ ਮੈਡੀਸਨ ਦੇ ਡਾਕਟਰਾਂ ਦਾ, ਕਿ ਜਿਹੜੀ ਅਲਜ਼ਾਈਮਰਸ ਹੈ ਇਹ ਵੈਸਟਰਨ ਵਰਲਡ ਦੀ ਬਿਮਾਰੀ ਹੈ ਤੇ ਇੰਡੀਆ ਦੇ ਵਿੱਚ ਇਹ ਘੱਟ ਹੁੰਦੀ ਹੈ। ਬਟ ਹੁਣ ਰੀਸੈਂਟਲੀ ਜਿਵੇਂ ਜਿਵੇਂ ਡਾਈਟ ਚੇਂਜ ਹੋਈ ਹੈ ਨਾ, ਜਿਵੇਂ ਅਸੀਂ ਵੈਸਟਰਨ ਵਰਲਡ ਨੂੰ ਕਾਪੀ ਕਰਦੇ ਹਾਂ ਜੀ ਹਰ ਚੀਜ਼, ਤੇ ਸਾਡੀ ਆਦਤ ਹੁੰਦੀ ਹੈ ਅਸੀਂ ਉਹਨਾਂ ਦਾ ਖਾਣਾ ਦਾ ਕਾਪੀ ਕਰ ਲਿਆ, ਉਹਨਾਂ ਦਾ ਰਹਿਣ ਸਹਿਣ ਕਾਪੀ ਕਰ ਲਿਆ, ਉਹਨਾਂ ਦੇ ਕੱਪੜੇ ਪਾਣੇ ਕਾਪੀ ਕਰ ਲਏ, ਪਰ ਜਿਹੜੀ ਚੀਜ਼ ਕਾਪੀ ਨਹੀਂ ਨਾ ਕੀਤੀ ਉਹ ਹੈ ਉਹਨਾਂ ਦੀ dedication to work and work ethics। ਉਹ ਨਹੀਂ ਅਸੀਂ ਕਾਪੀ ਕੀਤਾ, ਪਰ ਬਾਕੀ ਸਾਰੀਆਂ ਚੀਜ਼ਾਂ ਕਾਪੀ ਕਰਕੇ ਤੇ ਹੁਣ ਇੰਡੀਆ ਦੇ ਵਿੱਚ ਵੀ ਅਲਜ਼ਾਈਮਰਸ ਤੇ ਪ੍ਰੀ ਸਿਨਾਈਲ ਡਿਮੈਂਸ਼ੀਆ ਦੇ ਕਾਫੀ ਕੇਸ ਆਉਣ ਲੱਗ
ਤੇ ਖਾਸ ਤੌਰ ਤੇ ਜੋ ਪਹਿਲੀ ਚੀਜ਼ ਅਸੀਂ ਦੇਖਦੇ ਸਾਂ ਇਕੱਲੇ ਅਮਰੀਕਨਾਂ ਵਿੱਚ ਜਾਂ ਚਿੱਟ ਚਮੜੀਆਂ ਵਿੱਚ ਹੁੰਦੀ ਜੇ, ਉਹ ਹੁਣ ਜਦੋਂ ਸਾਡੇ ਭਾਰਤੀਆਂ, ਮੈਂ ਲਫ਼ਜ਼ ਭਾਰਤੀ ਕਿਹਾ ਜੇ, ਪੰਜਾਬ ਦੇ ਇਕੱਲੇ ਨਹੀਂ ਤੇ ਬਲਕਿ ਏਸ਼ੀਅਨ ਕੰਟਰੀਜ਼ ਵਿੱਚ ਵਧੀ ਜਾਣੀ ਦਾ ਮਤਲਬ ਹੈ ਜੋ ਅਸੀਂ ਜਿਹਨੂੰ ਮੈਡੀਟਰੇਨੀਅਨ ਫੂਡ ਜਾਂ ਡੈਸ਼ ਫੂਡ ਕਹਿੰਦੇ ਹੁੰਦੇ ਸਨ, ਜੋ ਕਿ ਸਾਡੀ ਦਿਮਾਗ ਨੂੰ ਲੰਬੇ ਸਮੇਂ ਤੱਕ ਤੰਦਰੁਸਤ ਰੱਖਣ ਵਾਲੇ ਖਾਣੇ, ਉਹਨਾਂ 'ਚ ਜਿਵੇਂ ਜਿਵੇਂ ਘਾਟ ਹੁੰਦੀ ਜਾਂਦੀ ਜੇ, ਜਿਵੇਂ ਜ਼ਿੰਦਗੀ ਤੇਜ਼ ਤਰਾਰ, ਉਸੇ ਤਰ੍ਹਾਂ ਫਾਸਟ ਫੂਡ ਸਭ ਕੁਝ ਆ ਗਿਆ। ਲਓ ਜੀ, ਆਪਾਂ ਐਡੀ ਲੰਮੀ ਗੱਲ ਕਰ ਆਏ ਹਾਂ, ਮੇਰਾ ਖਿਆਲ ਹੁਣ ਆਪਾਂ ਪਹਿਲਾਂ ਉਹ 10 ਖਾਣੇ ਦੱਸ ਦਈਏ ਜਿਨ੍ਹਾਂ ਦੇ ਨਾਲ ਤੁਹਾਡਾ ਅਲਜ਼ਾਈਮਰ ਵਰਗੀ ਬਿਮਾਰੀ ਦਾ 53% ਯਾਨੀ ਰਿਸਕ ਘਟਾ ਸਕਦੀ ਜੇ। 53 53%।
ਪਹਿਲਾਂ ਤੁਸੀਂ ਇੱਕ ਗੱਲ ਕਰ ਲਈ ਜੀ ਇਹ ਮੈਡੀਟਰੇਨੀਅਨ ਡਾਈਟ ਦੀ। ਦੇਖੋ, ਇਹ ਤਾਂ ਜੀ ਭਾਵੇਂ ਤੁਹਾਨੂੰ ਬਲੱਡ ਪ੍ਰੈਸ਼ਰ ਦੀ ਬਿਮਾਰੀ ਹੈ, ਭਾਵੇਂ ਤੁਹਾਨੂੰ ਸ਼ੂਗਰ ਹੈ ਤੇ ਭਾਵੇਂ ਹੈ ਦਿਲ ਦੇ ਰੋਗ, ਦੁਨੀਆ ਦੀ ਸਭ ਤੋਂ ਸਿਹਤਮੰਦ ਜਿਹੜੀ ਖੁਰਾਕ ਹੈ ਨਾ, ਉਹਨੂੰ ਅਸੀਂ ਮੈਡੀਟਰੇਨੀਅਨ ਡਾਈਟ ਕਹਿੰਦੇ ਆ। ਵੈਸੇ ਮੈਂ ਪਤੇ ਦੀ ਗੱਲ ਦੱਸ ਦਿਆਂ ਕਿ ਇੱਕ ਓਲਿਵ ਨੂੰ ਛੱਡ ਕੇ ਨਾ ਸਾਰਾ ਕੁਝ ਇੰਡੀਅਨ ਡਾਈਟ ਹੈ, ਕਿਉਂਕਿ ਓਲਿਵ ਇੰਡੀਆ 'ਚ ਨਹੀਂ ਲੱਗਦੇ।
ਇਸੇ ਲਈ ਸਭ ਤੋਂ ਵੱਧ ਲਾਇਕ ਲੋਕ ਹੁੰਦੇ ਹੀ ਭਾਰਤੀ ਨੇ ਜੀ, ਆਪਾਂ ਛੱਡੀਏ ਪਰਾਂ, ਤੇ ਉਹਨਾਂ ਵਿੱਚੋਂ ਪੰਜਾਬੀ ਤਾਂ ਸਭ ਤੋਂ ਹੀ ਅਗਾਂਹ ਨੇ ਹਰ ਚੀਜ਼ 'ਚ।
ਮੈਡੀਟਰੇਨੀਅਨ ਡਾਈਟ ਬਾਰੇ
ਜੀ ਬਿਲਕੁਲ, ਆਪਾਂ ਪਹਿਲਾਂ ਤੋਂ 10 ਖਾਣੇ ਗਿਣਾਉਣ ਲੱਗੇ ਹਾਂ ਜੀ। ਪਹਿਲੀ ਜੇ ਹਰੇ ਪੱਤੇ। ਦੇਖੋ ਜੀ, ਮੈਂ ਨਹੀਂ ਕਿਹਾ ਕਿ ਜਾ ਕੇ ਚਰ ਕੇ ਆਪਾਂ ਬਾਹਰ ਆਣੇ ਨੇ, ਘਰ ਦੇ ਵਿੱਚ ਹੀ ਬਣਾਣੇ ਨੇ। ਸੋ ਹਰੇ ਪੱਤੇ।
ਵੈਸੇ ਮੈਂ ਕਦੇ ਦੇਖਿਆ ਨਹੀਂ ਕਿਸੇ ਗਾਂ ਦਾ IQ ਇੰਨਾ ਤੇਜ਼ ਹੋਵੇ, ਉਹ ਕਹਿੰਦੇ ਹਰੇ ਪੱਤੇ ਹੀ ਖਾਂਦੇ।
ਵੇਖੋ ਜੀ, ਮੇਰੀ ਖੋਜ ਹੈ ਨਹੀਂ ਜੇ, ਜੋ ਕੁਝ ਕਰਨਾ ਜੇ ਉਹ ਅਮਰੀਕਨ ਜਿਹੜੀ ਸੁਸਾਇਟੀ ਨੇ ਜੋ ਖੋਜ ਦੱਸੀ ਜੀ, ਉਹਨਾਂ ਨੂੰ ਕਹਿ ਸਕਦੇ ਹੋ ਵੀ ਕਦੇ ਕਿਸੇ ਗਾਂ ਜਾਂ ਮੱਝ ਦਾ ਦਿਮਾਗ ਓਨਾ ਨਹੀਂ ਹੋਇਆ, ਪਰ ਸਾਨੂੰ ਹਰੇ ਪੱਤੇ ਖਵਾ ਦਿੱਤੇ ਨੇ। ਹੁਣ ਉਹਦੇ ਵਿੱਚ ਜੀ ਉਹਨਾਂ ਨੇ ਕਿਹਾ ਹਰੀਆਂ ਫਲੀਆਂ ਬਹੁਤ ਵਧੀਆ ਨੇ ਜੀ, ਚੁਕੰਦਰ ਕਮਾਲ ਕਰ ਸਕਦਾ ਜੇ ਜੀ। ਨਾਲ ਨੇ ਜੀ ਮੁੱਠੀ ਭਰ ਕੇ ਜਿਹੜੇ ਤੁਸੀਂ ਖਾ ਸਕਦੇ ਹੋ, ਦੱਸ ਦਿਓ ਜੀ ਕਿਹੜੇ ਨਟਸ?
ਇੱਕ ਤਾਂ ਬਦਾਮ ਹੋ ਗਿਆ ਜੀ ਤੇ ਇੱਕ ਹੋ ਗਿਆ ਅਖਰੋਟ। ਇਹ ਸਦੀਆਂ ਤੋਂ ਅਖਰੋਟ ਤਾਂ ਕਹਿੰਦੇ ਕਿਉਂਕਿ ਉਹਦੀ ਸ਼ਕਲ ਜਿਹੜੀ ਹੁੰਦੀ ਨਾ ਬਾਹਰਲੀ, ਉਹ ਜੇ ਜਦੋਂ ਅਸੀਂ ਬ੍ਰੇਨ ਦੇਖਦੇ ਆ, ਉਹ ਬ੍ਰੇਨ ਦੀ ਸਰਫੇਸ ਵਰਗਾ ਹੀ ਹੁੰਦਾ, ਦਿਮਾਗ ਦੀ ਵੀ ਸਰਫੇਸ ਇਸ ਤਰ੍ਹਾਂ ਦੀ ਹੁੰਦੀ ਹੈ ਰਿਜਿਸ ਰਿਜਿਸ ਨਾਲ, ਉਹਦੇ ਵਰਗਾ ਹੀ ਹੈ। ਸੋ ਇਸ ਕਰਕੇ ਅਖਰੋਟ ਤੇ ਬਦਾਮ।
ਹੁਣ ਸਵਾਲ ਆਮ ਪੁੱਛਿਆ ਜਾਂਦਾ ਜੀ, ਬਦਾਮ ਭਿਉਂ ਕੇ ਖਾਈਏ ਕਿ ਅਸੀਂ ਜੀ ਉਹਦੇ ਚ ਬਹੁਤ ਕੁਝ ਹੋ ਜਾਏਗਾ ਫਰਕ, ਕਿ ਵੈਸੇ ਖਾਈਏ? ਦੇਖੋ ਜੀ, ਸਿਰਫ ਪਾਣੀ ਹੀ ਵੜਿਆ ਜੇ, ਸੋ ਜੇ ਤਾਂ ਦੰਦ ਫਸਟ ਕਲਾਸ ਨੇ, ਚੱਬ ਕੇ ਖਾ ਲਓ, ਬਹੁਤ ਵਧੀਆ ਜੇ। ਦੰਦ ਨਹੀਂ ਕੰਮ ਕਰਦੇ, ਰਾਤ ਨੂੰ ਭਿਉਂ ਕੇ ਸਵੇਰੇ ਖਾ ਲਓ। ਰਹਿਣਾ ਉਹਨੇ ਬਦਾਮ ਹੀ ਹੈ, ਵਿੱਚ ਸਿਰਫ ਪਾਣੀ ਹੀ ਵਧਿਆ ਜੇ, ਹੋਰ ਕੁਝ ਨਹੀਂ ਹੋਇਆ।
ਤੇ ਸਗੋਂ ਦੀ ਛਿੱਲੜ ਉਤਰ ਗਈ, ਜਿਹੜੇ ਫਾਈਬਰ ਕੁਝ ਘਟ ਜਾਣਾ ਹੈ।
ਜੀ, ਸਗੋਂ ਛਿੱਲੜ ਸਮੇਤ ਦਾ ਕਮਾਲ ਹੀ ਹੋਰ ਹੈ। ਭਿਓਇਆ ਵੀ ਹੋਇਆ ਜੇ ਨਾ, ਫਿਰ ਵੀ ਛਿੱਲੜ ਸਮੇਤ ਹੀ ਖਾਇਓ। ਉਹਨੂੰ ਭਾਵੇਂ ਦੁੱਧ ਚ ਰਗੜ ਕੇ ਖਾਣਾ, ਜੋ ਵੀ ਕਰਨਾ ਤੁਹਾਡੀ ਇੱਛਾ, ਪਰ ਵੈਸੇ ਮੈਂ ਦੱਸਣ ਲੱਗੀ ਹਾਂ ਕਿ ਦੁੱਧ ਇਹਦੇ ਵਿੱਚ ਵੀ ਲੋ ਫੈਟ ਵਰਤਣਾ ਜੇ। ਖੈਰ, ਆਪਾਂ ਤਿੰਨ ਖਾਣੇ ਗਿਣਾਏ ਜੀ ਅਜੇ ਤੱਕ, ਹਰੀਆਂ ਪੱਤੇਦਾਰ ਸਬਜ਼ੀਆਂ ਦੇ ਵਿੱਚ, ਫਿਰ ਜਿਹੜੇ ਅਸੀਂ ਹਰੀਆਂ ਫਲੀਆਂ ਕਹਿ ਸਕਦੇ ਹਾਂ ਜੀ, ਫਿਰ ਅਸੀਂ ਬਦਾਮ ਤੇ ਅਖਰੋਟ, ਇਹਦੇ ਵਿੱਚ ਯਾਦ ਰੱਖਿਓ ਕਾਜੂ ਸ਼ਾਮਲ ਨਹੀਂ ਨੇ। ਫਿਰ ਨੇ ਜੀ ਬੈਰੀਜ਼, ਬਹੁਤ ਕਮਾਲ ਦਾ ਅਸਰ ਦਿਖਾਉਂਦੀਆਂ ਨੇ, ਲੰਮੀ ਜ਼ਿੰਦਗੀ ਦਾ ਰਾਜ਼ ਬਣ ਚੁੱਕੀਆਂ ਨੇ।
ਬੈਰੀਜ਼।
ਖਾਸ ਤੌਰ ਤੇ ਬਲੂਬੈਰੀਜ਼ ਤੇ ਸਟ੍ਰਾਬੇਰੀਜ਼, ਦੋਵਾਂ ਦੇ ਉੱਤੇ ਬਹੁਤ ਜ਼ਿਆਦਾ ਖੋਜ ਹੋ ਚੁੱਕੀ ਜੇ। ਫਿਰ ਆਉਂਦਾ ਜੇ ਜੀ ਸਾਡੇ ਕੋਲ ਜਿਹੜੀ ਬਰੋਕਲੀ, ਉਹਦਾ ਕਮਾਲ ਜੇ, ਉਹ ਵੀ ਬਹੁਤ ਵਧੀਆ ਜੇ। ਫਿਰ ਆ ਜਾਂਦਾ ਜੇ ਜੀ ਛਾਣ ਬੂਰੇ ਵਾਲਾ ਆਟਾ, ਜਿਸ ਚ ਰਾਗੀ ਦਾ ਆਟਾ ਨੰਬਰ 1 ਜੇ। ਵਾਰ-ਵਾਰ ਤੁਸੀਂ ਪੁੱਛਦੇ ਹੋ ਜੀ ਰਾਗੀ, ਰੌਂਗੀ ਨਹੀਂ ਹੈ, ਬਾਜ਼ਾਰ ਵਿੱਚ ਜਾਓਗੇ ਤੁਹਾਨੂੰ ਮਿਲ ਜਾਏਗਾ, ਰਾਗੀ ਦਾ ਆਟਾ ਪੀਸਿਆ ਹੋਇਆ ਵੀ ਮਿਲ ਜਾਂਦਾ ਜੇ। ਫਿਰ ਜੀ ਗੱਲ ਕਰਦੇ ਨੇ ਮੱਛੀ ਦੀ, ਓਮੇਗਾ 3 ਫੈਟੀ ਐਸਿਡਸ ਬਹੁਤ ਇਹਦੇ ਅਹਿਮ ਜੇ। ਫਿਰ ਆ ਜਾਂਦਾ ਜੀ ਪੋਲਟਰੀ, ਰੈੱਡ ਮੀਟ ਬਿਲਕੁਲ ਨਹੀਂ, ਸੋ ਤੁਸੀਂ ਚਿਕਨ ਜਾਂ ਮੀਟ ਵਾਂਸ ਅ ਵੀਕ ਜਿਵੇਂ ਉਹ ਕਹਿੰਦੇ ਨੇ, ਆਪਾਂ ਡਿਟੇਲਡ ਅੱਗੋਂ ਦੱਸਦੇ ਹਾਂ ਕਿੰਨੀ ਮਾਤਰਾ। ਫਿਰ ਆ ਜਾਂਦਾ ਜੇ ਓਲਿਵ ਆਇਲ, ਜਿਹੜਾ ਸਿਰਫ ਤੇ ਸਿਰਫ ਸੈਲਡਸ ਦੇ ਉੱਪਰ ਲਾਇਆ ਹੋਇਆ, ਯਾਨੀ ਤਲਿਆ ਹੋਇਆ ਨਹੀਂ ਲੈਣਾ। ਤੇ ਅੰਤ ਵਿੱਚ ਆਂਦੀ ਜੇ ਇੱਕ ਕੁਐਰੀ ਵਾਲਾ ਵਾਈਨ। ਆਪਾਂ ਗੱਲ ਕਰਦੇ ਹਾਂ ਜੀ, ਕਿਉਂਕਿ ਉਹਨਾਂ ਨੇ ਨਾਲੋਂ ਨਾਲ ਖੋਜੀਆਂ ਨੇ, ਮੈਨੂੰ ਲੱਗਦਾ ਹੈ ਗੁਰਪਾਲ ਕਿ ਕੋਈ ਨਾ ਕੋਈ ਖੋਜੀ ਜਿਹਨੂੰ ਸ਼ਰਾਬ ਪਸੰਦ ਹੋਏਗੀ ਨਾ, ਉਹ ਕਿਸੇ ਨਾ ਕਿਸੇ ਨੁਕਤੇ ਅਧੀਨ ਇਹਨੂੰ ਵਿੱਚ ਤੁੰਨ ਹੀ ਦਿੰਦਾ ਕਿ ਵਾਈਨ ਪਾ।
ਨਹੀਂ, ਐਕਚੁਅਲੀ ਹਰਸ਼ਿੰਦਰ, ਵਾਈਨ ਦਾ ਨਾ, ਜਿਵੇਂ ਆਪਾਂ ਵੈਸਟਰਨ ਵਰਲਡ ਦੇਖੀਏ ਨਾ, ਉਹਨਾਂ ਦੇ ਕ੍ਰਿਸਚੀਅਨਿਟੀ ਦੇ ਵਿੱਚ ਜਦੋਂ ਬੱਚੇ ਦੀ ਬੈਪਟਿਜ਼ਮ ਹੁੰਦਾ ਨਾ, ਉੱਥੋਂ ਤੋਂ ਹੀ ਲੈ ਕੇ ਵਾਈਨ ਉਹਨਾਂ ਦਾ ਇੱਕ ਇੰਟੈਗਰਲ ਪਾਰਟ ਹੈ ਸੁਸਾਇਟੀ ਦਾ। ਤੇ ਇਸ ਕਰਕੇ ਵਾਈਨ ਨੂੰ ਕਾਫੀ ਜ਼ਿਆਦਾ, ਤੇ ਵਾਈਨ ਨੂੰ ਤਾਂ ਆਲਮੋਸਟ ਉਹ ਐਪੇਟਾਈਜ਼ਰ ਦੀ ਤਰ੍ਹਾਂ ਕਰਦੇ ਨੇ ਕਿ ਖਾਣੇ ਤੋਂ ਪਹਿਲਾਂ ਵੀ ਲੈ ਲਈ। ਤੇ ਬਣੀ ਤਾਂ ਹੁੰਦੀ ਹੈ, ਦੇਖੋ, ਹਰ ਚੀਜ਼ ਅੰਗੂਰ ਤੋਂ ਹੀ ਹੈ, ਫਰੂਟਸ ਤੋਂ ਬਣੀ ਹੁੰਦੀ ਹੈ, ਲੇਕਿਨ ਗੱਲ ਤਾਂ ਉਹੀ ਹੈ ਕਿ ultimate chemical formula ethyl alcohol ਹੈ, ਜੋ ਕਿ ਐਲਕੋਹਲ ਹੀ ਹੈ। ਉਹਦੇ ਵਿੱਚ, ਵਾਈਨ ਦੇ ਵਿੱਚ ਹੋਰ ਕੰਪਾਊਂਡਸ ਨੇ ਐਕਸਟਰਾ ਦੈਨ ਈਥਾਈਲ ਐਲਕੋਹਲ, ਪਰ ਹੁੰਦੀ ਤਾਂ ਐਲਕੋਹਲ ਹੈ, ਜਿੰਨੀ ਮਰਜ਼ੀ ਕੁਆਂਟੀਟੀ 'ਚ ਹੋਏ। ਕਿਸੇ 'ਚ 10% ਹੈ, ਕਿਸੇ 'ਚ 20% ਹੈ ਤੇ ਜੋ ਹਾਰਡ ਡਰਿੰਕਸ ਨੇ ਉਹਨਾਂ ਵਿੱਚ 40 ਤੋਂ 45% ਹੈ।
ਬਿਲਕੁਲ। ਸੋ ਇਹਨਾਂ ਨੇ, ਕੁਝ ਖੋਜੀਆਂ ਨੇ ਕਹਿ ਦਿੱਤਾ ਜੀ ਇੱਕ ਗਲਾਸ ਵਾਈਨ ਦਾ ਤੁਸੀਂ ਰੋਜ਼ ਲੈ ਸਕਦੇ ਹੋ ਹਫਤੇ 'ਚ 3 ਦਿਨ, ਤੇ ਫਿਰ ਨਾਲ ਦੀ ਨਾਲ 10 ਖੋਜੀਆਂ ਨੇ ਕਹਿ ਤਾ ਬਿਲਕੁਲ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ, ਕਿਉਂਕਿ ਜਦੋਂ ਸ਼ੁਰੂ ਕੀਤੀ ਜਾਂਦੀ ਜੇ ਕੋਈ ਇਸ ਤਰ੍ਹਾਂ ਦੀ ਹੱਦ ਨਹੀਂ ਰਹਿ ਜਾਂਦੀ ਤੇ ਵੱਧ ਲੈਣ ਨਾਲ ਸਗੋਂ ਡਿਮੈਂਸ਼ੀਆ ਦਾ ਰਿਸਕ 35% ਵੱਧ ਜਾਂਦਾ ਜੇ। ਸੋ ਬਹੁਤ ਸਾਰੇ ਖੋਜੀਆਂ ਨੇ ਸਖਤੀ ਨਾਲ ਇਹਦੀ ਮਨਾਹੀ ਕੀਤੀ ਜੇ।
ਕਿਉਂਕਿ ਇਹ ਤਾਂ ਜੀ ਦੇਖੋ, ਕਿਸੇ ਵੀ ਜਿਹੜੀ ਚੀਜ਼ ਹੈਬਿਟ ਫਾਰਮਿੰਗ ਹੈ ਨਾ, ਉਹਦੀ ਇੱਕ ਟੋਲਰੈਂਸ ਹੋ ਜਾਂਦੀ ਹੌਲੀ ਹੌਲੀ, ਤੇ ਫਿਰ ਉਹ ਟੋਲਰੈਂਸ ਨੂੰ ਵੀ ਅਸਰ ਨਹੀਂ ਹੁੰਦਾ। ਜੋ ਅੱਧੀ ਗਲਾਸ ਨਾਲ ਹੋਣਾ, ਫਿਰ ਇੱਕ ਗਲਾਸ ਨਾਲ ਹੋਣਾ, ਫਿਰ ਉਹ ਟੋਲਰੈਂਸ ਹੋਈ ਜਾਣੀ ਹੈ ਤੇ ਫਿਰ ਹੌਲੀ ਹੌਲੀ ਉਹ ਬੋਤਲ ਤੱਕ ਪਹੁੰਚ ਜਾਂਦਾ ਤੇ ਜਦੋਂ ਫਿਰ ਜਿਗਰ ਤੇ ਕੈਂਸਰ ਤੇ ਹੋਰ ਤਰ੍ਹਾਂ ਦੇ ਰਿਸਕ ਹੋ ਜਾਂਦੇ ਨੇ।
ਬਿਲਕੁਲ। ਇੱਕ ਜੀ ਤੁਸੀਂ ਇੰਨੀ ਵਾਰ ਲਿਖ ਦਿੰਦੇ ਹੋ ਕਿ ਤੁਸੀਂ ਇੱਕ ਦੂਜੇ ਵੱਲ ਨਾ ਵੇਖੋ। ਉਹ ਅਸੀਂ ਨਵੇਂ ਨਵੇਂ YouTube ਤੇ ਆ, ਹਨਾ, ਸਾਹਮਣੇ ਜਦੋਂ ਕਰਦੇ ਆ ਮੋਬਾਈਲ ਤੇ, ਤੁਸੀਂ ਮੈਨੂੰ ਹੋਰ ਪ੍ਰੋਗਰਾਮਾਂ 'ਚ ਦੇਖਦੇ ਹੋ, ਉਦੋਂ ਮੈਂ ਮੋਬਾਈਲ ਤੇ ਇੱਕ ਲਿੰਕ ਰਾਹੀਂ ਜੁੜੀ ਹੁੰਨੀ ਆ ਜਿੱਥੇ ਸਾਹਮਣੇ ਕਿਸੇ ਨਾਲ ਗੱਲ ਹੋ ਸਕਦੀ ਹੈ। ਪਰ ਹੁਣ ਅਸੀਂ ਨਾਲ ਬੈਠੇ ਆ ਤਾਂ ਆਪੋ ਵਿੱਚ ਹੀ ਗੱਲ ਕਰਾਂਗੇ ਨਾ। ਸੋ ਇੰਨੀਆਂ ਕੁ ਚੀਜ਼ਾਂ ਨਜ਼ਰਅੰਦਾਜ਼ ਕਰ ਦਿਆ ਕਰੋ ਨਾ, ਤੁਸੀਂ ਕੰਟੈਂਟ ਦੇਖ ਲਿਆ ਕਰੋ ਕਿ ਸਾਡਾ ਵਧੀਆ ਜਾਂ ਨਹੀਂ। ਖੈਰ ਜੀ, ਛੋਟਾ ਜਿਹਾ ਹੀ ਸਾਡਾ ਅੱਗੋਂ ਹਿੱਸਾ ਰਹਿ ਗਿਆ ਜੇ ਕਿ ਪ੍ਰੋਟੀਨ ਕਿਹੜੀ ਵਧੀਆ ਦਿਮਾਗ ਦੇ ਵਾਸਤੇ, ਕਿੰਨੀ ਮਾਤਰਾ ਵਿੱਚ। ਲਓ ਜੀ, ਕਹਿੰਦੇ ਨੇ ਰਾਜਮਾ, ਉਹ ਵੀ ਕੌਲੀ ਭਰ ਕੇ ਜ਼ਰੂਰ ਖਾਓ। ਉਹ ਨਹੀਂ ਲੈਣਾ ਜੀ ਤੇ ਸੋਇਆਬੀਨ ਲੈ ਸਕਦੇ ਹੋ। ਉਹ ਨਹੀਂ ਲੈਣੀ ਤਾਂ ਫਿਰ ਜੀ ਕਾਲੇ ਛੋਲੇ, ਚਨੇ, ਜੋ ਵੀ ਤੁਸੀਂ ਕਹਿ ਲਓ, ਲੈ ਸਕਦੇ ਹੋ।
ਫਿਰ ਪਰ ਜੀ ਉਹਦੀ ਤਰੀ ਨਾ ਲਿਓ, ਤੁਸੀਂ ਚਨੇ ਖਾਇਓ। 100 ਗ੍ਰਾਮ ਰਾਜਮਾ ਤੇ ਚਨੇ ਦੇ ਵਿੱਚ ਤਕਰੀਬਨ 25 ਗ੍ਰਾਮ ਪ੍ਰੋਟੀਨ ਹੁੰਦਾ ਹੈ, ਜਿਹੜਾ ਕਿ ਹਾਈ ਕੁਆਲਿਟੀ ਪ੍ਰੋਟੀਨ ਹੈ।
ਸੋ ਜੀ ਇਹ ਜ਼ਰੂਰ ਕੱਲੀ ਤਰੀ ਨਾਲ ਨਾ ਸਾਰਿਓ, ਜੇ ਦੰਦ ਨਹੀਂ ਹਨ ਉਹਨੂੰ ਤੁਸੀਂ ਮਿਕਸੀ 'ਚ ਘੁਮਾ ਕੇ ਭਾਵੇਂ ਲੈ ਲਵੋ ਜੀ, ਪਰ ਇਹ ਲੈਣੇ ਜ਼ਰੂਰ ਨੇ। ਆਲਟਰਨੇਟ ਕਰਦੇ ਰਹੋ, ਇੱਕੋ ਹੀ ਚੀਜ਼ ਰੋਜ਼ ਕਿੱਥੇ ਖਾਧੀ ਜਾਂਦੀ ਹੈ। ਫਿਰ ਜੀ ਪੋਲਟਰੀ ਦੀ ਗੱਲ ਕਰਦੇ ਨੇ ਕਿ ਜੇ ਤੁਸੀਂ ਚਿਕਨ ਖਾਣਾ ਜੇ ਤਾਂ ਉਹ ਹਫਤੇ 'ਚ ਦੋ ਵਾਰ ਜਿਹੜੇ ਚਿਕਨ ਪਸੰਦ ਕਰਦੇ ਨੇ ਲੈ ਸਕਦੇ ਨੇ। ਖਿਆਲ ਰੱਖਿਓ ਤਲ ਕੇ ਨਹੀਂ। ਬਣਾਉਣ ਦਾ ਬਹੁਤ ਸੌਖਾ ਨੁਸਖਾ ਜੇ, ਜਦੋਂ ਕੋਈ ਵੀ ਨਹੀਂ ਹੈ ਨਾ ਘਰ, ਜੇ ਬੀਵੀ ਵੀ ਗਈ ਹੋਏ ਨਾ ਪੇਕੇ, ਕੁਛ ਵੀ ਨਾ ਕਰਿਓ, ਚਿਕਨ ਦੇ ਇਸੇ ਤਰ੍ਹਾਂ ਪੀਸ ਤੁਸੀਂ ਸੁੱਟ ਦੇਣਾ, ਸਿਰਫ ਸਾਫ਼ ਅੱਛੀ ਤਰ੍ਹਾਂ ਕਰਕੇ ਤੁਸੀਂ ਕੜਾਹੀ 'ਚ ਪਾ ਕੇ ਉੱਪਰ ਤਰੋਂਕ ਦਿਓ ਜੀ ਨਿੰਬੂ ਤੇ ਉੱਪਰ ਤਰੋਂਕ ਦਿਓ ਜੀ ਹਲਕਾ ਜਿਹਾ ਨਮਕ ਤੇ ਲਓ ਜੀ, ਉਹਨੂੰ ਕੱਜ ਕੇ ਰੱਖ ਦਿਓ ਤੇ ਆਪਣਾ ਆਰਾਮ ਨਾਲ ਸਾਡਾ ਪ੍ਰੋਗਰਾਮ ਓਨੀ ਦੇਰ ਦੇਖੋ।
ਕਾਲੀ ਮਿਰਚ। ਬਿਲਕੁਲ।
ਓਨੇ ਕੁ 20 ਮਿੰਟ ਦੇ ਵਿੱਚ ਵਿੱਚ ਕਮਾਲ ਦਾ ਤੁਹਾਡਾ ਲੈਮਨ ਚਿਕਨ ਤਿਆਰ ਹੋ ਜਾਣਾ ਜੇ। ਕੁਛ ਵੀ ਨਹੀਂ ਹੋਰ ਤੁਸੀਂ ਕਿਸੇ ਵੀ ਦੋਸਤ ਨੂੰ ਸੱਦ ਕੇ ਖਾ ਸਕਦੇ ਹੋ।
ਕਿਉਂਕਿ ਫੈਟ ਵੀ ਨਹੀਂ ਹੋਣਾ, ਜੋ ਨੈਚੁਰਲ ਫੈਟ ਹੋਣਾ ਤੇ ਗੁੱਡ ਸੋਰਸ ਆਫ ਪ੍ਰੋਟੀਨ ਹੈ ਤੇ ਵਧੀਆ ਰਹਿਣਾ। ਖੈਰ।
ਇੰਜ ਹੀ ਮੱਛੀ ਜੀ ਹਫਤੇ 'ਚ ਇੱਕ ਵਾਰ ਲੈ ਸਕਦੇ ਹੋ, ਕਿਉਂਕਿ ਇਹਨਾਂ ਸਾਰੀਆਂ 'ਚ ਜੀ ਦੇਖੋ ਸੈਚੂਰੇਟਿਡ ਥਿੰਦਾ ਘੱਟ ਜੇ, ਪ੍ਰੋਟੀਨ ਜ਼ਿਆਦਾ ਜੇ। ਫਿਰ ਆ ਜਾਂਦਾ ਜੇ ਜੀ ਸਬਜ਼ੀਆਂ।
ਜਿਨ੍ਹਾਂ ਦੇ ਵਿੱਚ ਅਸੀਂ ਦੱਸ ਹੀ ਚੁੱਕੇ ਹਾਂ, ਪਰ ਫਿਰ ਵੀ ਸਲਾਦ ਦੀ ਭਰ ਕੇ ਪਲੇਟ ਖਾਣੀ ਲਾਜ਼ਮੀ ਹੈ, ਜਿਸ 'ਚ ਕੇਲ ਪੱਤਾ ਬਹੁਤ ਅਹਿਮ ਜੇ। ਫਿਰ ਉਹਦੇ ਵਿੱਚ ਜੀ ਪਾਲਕ, ਪਾਲਣਹਾਰ ਜੇ ਸਾਡੀ ਵਾਲੀ, ਆਪਣੀ ਵਾਲੀ, ਪਿਆਰੀ ਵਾਲੀ, ਬਿਨਾਂ ਛਿੜਕਾਅ ਕੀਤਿਆਂ ਉਹ ਵਾਲੀ ਲੈ ਲਓ, ਘਰ ਬੀਜ ਲਿਆ ਕਰੋ ਨਾ। ਤੇ ਫਿਰ ਨਾਲ ਹੁੰਦਾ ਜੇ ਜੀ ਤਿੰਨ ਘੱਟੋ ਘੱਟ ਸਾਰੇ ਦਿਨ ਚ ਫੁਲਕੇ, ਜੋ ਕਿ ਛਾਣ ਬੂਰੇ ਵਾਲੇ ਆਟੇ ਦੇ ਤੇ ਖਾਸ ਤੌਰ ਤੇ ਜੀ ਰਾਗੀ ਤੇ ਕੋਧਰਾ, ਉਹ ਤਾਂ ਸਾਡਾ ਬਾਬੇ ਨਾਨਕ ਵਾਲਾ ਜੇ, ਸੋ ਉਹਨੂੰ ਤਾਂ ਵਰਤਣਾ ਹੀ ਪੈਣਾ ਜੇ। ਤੇ ਫਿਰ ਇਹਦੇ ਨਾਲੋਂ ਨਾਲ ਮੇਰਾ ਖਿਆਲ ਹੈ ਜੇ ਤੁਸੀਂ ਓਲਿਵ ਆਇਲ ਦੀ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ, ਇੱਕ ਚਮਚ, ਸਿਰਫ ਇੱਕ ਚਮਚ।
ਵਰਜਿਨ ਓਲਿਵ ਆਇਲ ਨਾ ਤਾਂ ਫਰਾਈ ਕਰਨਾ, ਨਾ ਕੁਕਿੰਗ 'ਚ ਵਰਤਣਾ ਉਹਨੂੰ। ਵਰਜਿਨ ਨੂੰ ਤੁਸੀਂ ਸੈਲਡ ਦੇ ਉੱਪਰ ਹਲਕਾ ਜਿਹਾ, ਤੇ ਜੇ ਡਰੈਸਿੰਗਸ ਮਿਲਦੀਆਂ ਨੇ ਨਾ ਬਾਜ਼ਾਰ 'ਚ, ਉਹ ਨਾ ਪਾਇਓ, ਉਹਦੀ ਜਗ੍ਹਾ ਤੇ ਹਲਕਾ ਓਲਿਵ ਆਇਲ ਸਪ੍ਰਿੰਕਲ ਕਰ ਲਓ ਤੇ ਨਮਕ ਨਾ ਪਾਇਓ, ਕਿਉਂਕਿ ਨਮਕ ਹੋ ਜਾਣਾ ਫਾਲਤੂ। ਤੇ ਆਪਣੀ ਅਪਰ ਲਿਮਿਟ ਹੈ ਜੀ 2.5 ਗ੍ਰਾਮ, ਅੱਧਾ ਚਮਚ ਨਮਕ ਦਾ 24 ਘੰਟੇ 'ਚ, ਸੋ ਉਹਦਾ ਜ਼ਰੂਰ ਖਿਆਲ ਰੱਖਿਓ।
ਜਿਗਰ ਤੰਦਰੁਸਤ ਰੱਖਣਾ ਜੇ, ਵਾਲਨਟ ਆਇਲ ਇੱਕ ਚਮਚ, ਸਿਰਫ ਇੱਕ ਚਮਚ, ਜਾਂ ਜੇ ਲੰਮੇ ਸਮੇਂ ਤੱਕ ਵਰਤਣਾ ਪੈ ਜਾਏ ਜਿਗਰ ਲਈ 5 ਬੂੰਦਾਂ ਰੋਜ਼ ਦੀਆਂ ਬਹੁਤ ਜੇ। ਪਰ ਦਿਲ ਸਿਹਤਮੰਦ ਰੱਖਣਾ ਜੇ, 24 ਘੰਟਿਆਂ ਵਿੱਚ ਸਿਰਫ ਇੱਕ ਚਮਚ ਦੇਸੀ ਘਿਓ, ਇਹ ਵੀ ਕਮਾਲ ਕਰ ਸਕਦਾ ਜੇ। ਖੈਰ ਜੀ, ਆਪਾਂ ਚੱਲਦੇ ਹਾਂ ਜੀ ਅਖੀਰ ਦੇ ਵਿੱਚ ਹੁਣ ਦੋ ਅਹਿਮ ਗੱਲਾਂ ਤੇ। ਪਹਿਲਾਂ ਉਹ ਚੀਜ਼ਾਂ ਜਿਹੜੀਆਂ ਘੱਟ ਵਰਤਣੀਆਂ ਨੇ, ਫਿਰ ਉਹ ਚੀਜ਼ਾਂ ਜਿਹੜੀਆਂ ਬਿਲਕੁਲ ਨਹੀਂ ਵਰਤਣੀਆਂ। ਇਹ ਖੋਜੀਆਂ ਦੀਆਂ ਦੱਸੀਆਂ ਜੇ ਜੀ, ਮੇਰੇ ਨਾਲ ਨਾ ਨਾਰਾਜ਼ ਹੋਇਓ ਕਿਹੜਾ ਕਿਹੜੀਆਂ ਚੀਜ਼ਾਂ ਰੋਕ ਰਹੀ ਏ। ਮੈਂ ਤਾਂ ਪਹਿਲਾਂ ਵੀ ਪਿਛਲੇ ਪ੍ਰੋਗਰਾਮ 'ਚ ਵੀ ਕਿਹਾ ਸੀ, पाल ले एक रोग नादां जिंदगी के वास्ते कि सिर्फ सेहत के सहारे जिंदगी कटती नहीं।
ਕਟਤੀ ਨਹੀਂ ਹੈ।
ਸੋ ਕਦੇ ਕਦਾਈ ਚਿੱਤ ਕਰਦਾ ਜ਼ਰੂਰ ਖਾ ਲਿਆ ਕਰੋ, ਜ਼ਿੰਦਗੀ ਤਾਂ ਇੱਕੋ ਹੀ ਹੈ, ਦੋ ਥੋੜਾ ਮਿਲਣੀਆਂ ਨੇ ਨਾ। ਆਪਾਂ ਅੱਗੇ ਕਿਤੇ ਉਡੀਕ ਕਰਦੇ ਹਾਂ ਕਿਤੇ ਮਰਨ ਬਾਅਦ ਕਿਸੇ ਨੂੰ ਮਿਲਣਾ। ਸੋ ਕਦੇ ਕਦਾਈ ਖਾ ਲਈਦਾ ਕੁਛ ਨਾ ਕੁਛ, ਪਰ ਹਫਤੇ 'ਚ ਇੱਕ ਵਾਰ ਤੋਂ ਵੱਧ ਕਿਸੇ ਹਾਲ 'ਚ ਨਹੀਂ। ਸੋ ਜਿਹੜੀਆਂ ਚੀਜ਼ਾਂ ਰੋਕ ਲਾਈ ਗਈ ਜੇ, ਯਾਨੀ ਘੱਟ ਵਰਤਣੀ।
ਮੋਡਰੇਸ਼ਨ ਜਿਹੜੀ ਹੈ ਨਾ ਜ਼ਿੰਦਗੀ ਦੇ ਵਿੱਚ ਹਰਸ਼ਿੰਦਰ ਜੀ, ਉਹ ਵਧੀਆ ਰਹਿੰਦੀ ਹੈ ਜੇ ਅਸੀਂ ਹਰ ਚੀਜ਼ 'ਚ ਮੋਡਰੇਟ ਰਹੋ। ਦੇਖੋ, ਐਕਸਰਸਾਈਜ਼ ਵੀ ਮੋਡਰੇਸ਼ਨ 'ਚ, ਕਿਉਂਕਿ ਦੇਖੋ ਐਕਸੈਸਿਵ ਐਕਸਰਸਾਈਜ਼ ਵੀ ਕਈ ਵਾਰੀ ਬੜਾ ਖਤਰਨਾਕ ਹੋ ਜਾਂਦਾ ਹੈ। ਰੀਸੈਂਟਲੀ ਸਾਡੇ ਨਾਲ ਤਾਂ ਬੜੀ ਇੱਕ ਅਸੀਂ ਸਾਡੇ ਜਿਮ ਗਰੁੱਪ ਦੇ ਵਿੱਚ ਹੋਈ ਹੈ ਇਸ ਤਰ੍ਹਾਂ ਹੀ ਕਿ ਐਕਸੈਸਿਵ 60 ਪਲੱਸ ਤੇ ਰੋਜ਼ ਹੀ ਆਪਣਾ 40-50 ਕਿਲੋਮੀਟਰ ਸਾਈਕਲਿੰਗ ਕਰਦੇ।
ਅਦਰਵਾਈਜ਼ ਹੈਲਦੀ ਸਨ ਬਿਲਕੁਲ।
ਬਿਲਕੁਲ ਹੈਲਦੀ, ਕੋਈ ਡਿਜ਼ੀਜ਼ ਨਹੀਂ, ਕੁਛ ਨਹੀਂ, ਤੇ ਇੰਨੀ ਗਰਮੀ ਦੇ ਵਿੱਚ ਸਵੇਰੇ ਗਏ ਨੇ ਤੇ 60 ਕਿਲੋਮੀਟਰ ਸਾਈਕਲਿੰਗ ਕਰਕੇ ਘਰ ਆਏ ਤੇ massive heart attack and he died. ਤੋ ਇਹ ਬੜੀ ਇੱਕ ਟ੍ਰੈਜਿਕ ਜਿਹੀ ਗੱਲ ਹੁੰਦੀ ਹੈ। ਸੋ ਮੋਡਰੇਸ਼ਨ ਜੇ ਜ਼ਿੰਦਗੀ 'ਚ ਰੱਖੀਏ ਨਾ, ਜਿਵੇਂ ਸਾਨੂੰ ਤਾਂ ਗੁਰਬਾਣੀ 'ਚ ਵੀ ਸਿਖਾਇਆ ਕਿ ਜ਼ਿੰਦਗੀ 'ਚ ਵੀ ਮੋਡਰੇਟ ਰਹੀਏ, ਕਿ ਖੁਸ਼ੀ ਵੇਲੇ ਬਹੁਤੀ ਖੁਸ਼ੀ ਨਾ ਮਨਾਈਏ ਤੇ ਗਮੀ ਵੇਲੇ ਬਹੁਤਾ ਦੁੱਖ ਵੀ ਨਾ ਮਨਾਈਏ। ਜ਼ਿੰਦਗੀ ਮੋਡਰੇਸ਼ਨ 'ਚ ਰੱਖੀ ਜਾਏ, ਸਹਿਜ ਸਹਿਜ ਰੱਖੀਏ।
ਸੋ ਇਸੇ ਤਰ੍ਹਾਂ ਜੀ ਹਫਤੇ 'ਚ ਇੱਕ ਵਾਰ, ਜੋ ਕਿ ਘਟਾਇਆ ਜ਼ਰੂਰ ਜੇ, ਪਰ ਲਾਲ ਮੀਟ, ਇਸੇ ਤਰ੍ਹਾਂ ਮੱਖਣ, ਮਾਰਗਰੀਨ, ਫਿਰ ਜੀ ਆ ਜਾਂਦਾ ਜੇ ਪਨੀਰ ਫੁੱਲ ਫੈਟ ਦਾ, ਫਿਰ ਆ ਜਾਂਦਾ ਜੇ ਜੀ ਪੇਸਟਰੀਆਂ, ਫਿਰ ਆ ਜਾਂਦੇ ਨੇ ਗੁਲਾਬ ਜਾਮੁਨ, ਮਠਿਆਈਆਂ।
ਤੇ ਫੇਰ ਆ ਜਾਂਦੇ ਜੀ ਫਰਾਈਡ ਚੀਜ਼ਾਂ, ਜਿੰਨੀਆਂ ਤਲੇ ਹੋਏ ਪਕੌੜੇ, ਸਮੋਸੇ, ਤੇ ਫੇਰ ਆ ਜਾਂਦੇ ਜੀ ਹਰ ਤਰ੍ਹਾਂ ਦੇ ਫਾਸਟ ਫੂਡ, ਜਿਨ੍ਹਾਂ 'ਚ ਤੁਸੀਂ ਪੀਜ਼ਾ, ਜਿਨ੍ਹਾਂ 'ਚ ਤੁਸੀਂ ਬਰਗਰ, ਜਿਨ੍ਹਾਂ ਦੇ ਵਿੱਚ ਤੁਸੀਂ ਪਾਸਤਾਜ਼, ਇਹ ਸਾਰਾ ਕੁਝ ਸ਼ਾਮਲ ਜੇ, ਜੋ ਕਿ ਬਹੁਤ ਇੱਕ ਵਾਰ ਹਫਤੇ 'ਚ ਵੱਧ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਲਾ ਕੇ ਨਹੀਂ ਲਿਆ ਜਾ ਸਕਦਾ।
ਦੇਖੋ ਹਰਸ਼ਿੰਦਰ, ਅੱਜ ਕੱਲ ਤਾਂ ਨਾ ਬੱਚਿਆਂ ਦੀ ਤਾਂ ਇਹ ਖਾਸ ਜੋ ਤੁਸੀਂ ਬੜੀ ਵਧੀਆ ਗੱਲ ਕੀਤੀ ਕਿ ਬੱਚਿਆਂ ਦੇ ਵਿੱਚ ਕਿਉਂ ਮੈਮਰੀ ਲਾਸ ਹੈ, ਰੀਜ਼ਨ ਇਹੀ ਹੈ ਕਿ ਅਸੀਂ ਸਭ ਨਾ ਕਿਲੋਮੀਟਰ 2 ਕਿਲੋਮੀਟਰ ਦੇ ਵਿੱਚ ਵਿੱਚ ਰਹਿੰਦੇ ਹਾਂ ਇੱਕ ਫਾਸਟ ਫੂਡ ਜੁਆਇੰਟ ਦੇ, ਤੇ ਉੱਥੇ ਦਾ ਜਿਹੜਾ ਇੱਕ ਬਿਗ ਬਰਗਰ ਹੁੰਦਾ, ਮੈਂ ਨਾਮ ਨਹੀਂ ਲੈਂਦਾ, ਨਾਲ ਉਹਦੇ ਫਰਾਈਜ਼ ਤੇ ਇੱਕ ਕੋਕ ਜਿਹੜਾ ਮੀਲ ਬਣਾ ਕੇ ਦਿੰਦੇ ਨੇ ਨਾ, ਇਹਦੇ ਚੋਂ 1500 ਤੋਂ 1700 ਵੇਸਟਫੁਲ ਕੈਲੋਰੀਜ਼ ਨੇ। ਤਾਂ ਸਮਝ ਲਓ ਇਸ ਨੇ ਕੀ ਤਬਾਹੀ ਮਚਾਣੀ ਹੈ। ਬਿਲਕੁਲ।
ਸੋ ਜੀ ਜਿਹੜੀਆਂ ਚੀਜ਼ਾਂ ਖੋਜ ਦੇ ਉੱਤੇ ਆਧਾਰਿਤ ਪੂਰਨ ਰੂਪ ਵਿੱਚ ਉਹਨਾਂ ਨੇ ਕਹੀਆਂ ਨਹੀਂ ਲੈਣੀਆਂ ਚਾਹੀਦੀਆਂ, ਚ ਵਿੱਚ ਇੱਕ ਅਹਿਮ ਚੀਜ਼ ਜੇ ਟਰਾਂਸ ਫੈਟ, ਉਹਦਾ ਵੀ ਕਾਰਨ ਲੱਭਿਆ ਗਿਆ ਕਿ ਕਿਉਂ ਆਖਰ ਇਹ ਦਿਮਾਗ ਨੂੰ ਸੁੰਨ ਅਤੇ ਫਿਰ ਉਹ ਸੁੰਗੜਿਆ ਹੋਇਆ ਵੀ ਦਿਮਾਗ ਦੇਖਿਆ ਗਿਆ, ਯਾਦਾਸ਼ਤ ਤੇ ਬਹੁਤ ਤਗੜਾ ਅਸਰ ਦੇਖਿਆ ਗਿਆ। ਟੋਟਲੀ ਕਈ ਵਾਰ ਤਾਂ ਯਾਦਾਸ਼ਤ ਚਲੀ ਜਾਣੀ ਛੋਟੀ ਉਮਰੇ। ਉਹਦੇ ਵਿੱਚ ਡਾਕਟਰ ਗੁਰਪਾਲ, ਇਲਾਇਡਿਕ ਐਸਿਡ ਜੋ ਲੱਭਿਆ ਗਿਆ ਕਿ ਇਹ ਸਭ ਤੋਂ ਜ਼ਿਆਦਾ ਖਤਰਨਾਕ ਜੇ। ਸੋ ਟਰਾਂਸ ਫੈਟ ਰੱਬ ਦਾ ਵਾਸਤਾ ਜੇ, ਬਾਹਰ ਕੋਈ ਵੀ ਚੀਜ਼ ਖਰੀਦਣ ਲੱਗਿਆਂ ਪੜ੍ਹ ਲਿਓ, ਨਹੀਂ ਲੈਣਾ। ਤੁਸੀਂ ਦੇਖਦੇ ਹੋ ਪਕੌੜੇ ਤਲਦੇ, ਉਹੀ ਤੇਲ ਸਵੇਰ ਤੋਂ ਸ਼ਾਮ ਤੱਕ ਤੁਰੀ ਜਾਂਦਾ ਜੇ।
ਰੀਫਰਾਈਂਗ ਕਰੀ ਜਾਓ ਨਾ, ਤੇ ਉਹ ਜਿਹੜਾ ਨਾਰਮਲ ਵੈਜੀਟੇਬਲ ਆਇਲ ਵੀ ਉਹਦੇ ਟਰਾਂਸ ਫੈਟ ਕੰਟੈਂਟ ਬਹੁਤ ਵੱਧ ਜਾਂਦਾ। ਸੋ ਇਹ ਬੜਾ ਖਿਆਲ ਰੱਖਿਓ।
ਇਸੇ ਤਰ੍ਹਾਂ ਜੀ ਹਾਰਡ ਡਰਿੰਕਸ ਤੇ ਉਹਨਾਂ ਨੇ ਟੋਟਲ ਕਾਟਾ ਲਾਇਆ ਪਿਆ ਜੇ, ਜਿੰਨੀ ਕੁ ਜਿਹੜੇ ਨੇ ਵਾਈਨ ਵਧੀਆ ਦੱਸੀ ਸੀ ਕਿ ਇੰਨੀ ਕੁ ਉਹਨੇ ਦੂਸਰੇ ਪਾਸੇ ਅਲਕੋਹਲ। ਕੁਝ ਚੀਜ਼ਾਂ ਜੋ ਸਾਨੂੰ ਵੀ ਅਲੱਗ ਜਾਪੀਆਂ, ਜੋ ਤੁਸੀਂ ਆਪਣੇ ਵੀ ਕੁਝ ਪੜ੍ਹ ਸਕਦੇ ਹੋਵੋਗੇ, ਜਿਸ ਵਿੱਚ ਉਹਨਾਂ ਨੇ ਸੋਡੇ ਤੇ ਬੜਾ ਤਗੜਾ ਰੋਕ ਲਾਈ ਕਿ ਭਈ ਇਹਨਾਂ ਜੇ ਤੁਸੀਂ ਇੱਕ ਸਿਰਫ ਸੋਡਾ ਰੋਜ਼ ਦਾ ਲੈਂਦੇ ਹੋ, ਇੱਕ ਸਿਰਫ ਡੇਲੀ ਦਾ, ਤਾਂ 3 ਗੁਣਾ ਰਿਸਕ ਸਟ੍ਰੋਕ ਦਾ ਵੀ ਹੋ ਜਾਂਦਾ ਜੇ, ਪਾਸਾ ਮਾਰੇ ਜਾਣ ਦਾ, ਤੇ ਦਿਮਾਗ ਦੇ ਵਿੱਚੋਂ ਯਾਦਦਾਸ਼ਤ ਦੇ ਸੈਂਟਰ ਦਾ ਘਟਣਾ, ਛੋਟੇ ਹੋਣਾ। ਫਿਰ ਜੀ ਆ ਜਾਂਦੀ ਜੇ ਹਰ ਤਰ੍ਹਾਂ ਦੀ ਜੋ ਅਸੀਂ ਸ਼ੂਗਰੀ ਬੈਵਰੇਜਸ ਲੈ ਰਹੇ ਹਾਂ, ਉਹਨਾਂ ਦੇ ਵਿਚਲੀ ਫਰਕਟੋਜ਼ ਤਬਾਹੀ ਮਚਾ ਸਕਦੀ ਜੇ। ਕੁਝ ਆਰਟੀਫੀਸ਼ੀਅਲ ਸਵੀਟਨਰ ਬਾਰੇ ਦੱਸੋ।
ਆਰਟੀਫੀਸ਼ੀਅਲ ਸਵੀਟਨਰਸ ਵੈਸੇ ਤਾਂ ਦੇਖੋ ਜੀ ਸੇਫ ਨੇ ਕਾਫੀ, ਤੇ ਕਈ ਤਾਂ ਬਿਲਕੁਲ ਹੀ ਜਿਹੜੇ ਪਲਾਂਟ ਸੋਰਸ ਤੋਂ ਆਉਂਦੇ ਨੇ, ਜਿਵੇਂ ਸਟੇਵੀਆ, ਉਹ ਤਾਂ ਐਬਸੋਲੂਟਲੀ ਸੇਫ ਹੈਗਾ। ਲੇਕਿਨ ਕਈਆਂ ਦੇ ਨਾਲ ਇਹ ਵਾਰਨਿੰਗ ਲਿਖੀ ਹੁੰਦੀ ਹੈ। ਇੱਕ ਤਾਂ ਇਹ ਬੱਚਿਆਂ ਨੂੰ ਬਿਲਕੁਲ ਐਡਵਾਈਜ਼ ਨਹੀਂ 18 ਸਾਲ ਤੋਂ ਥੱਲੇ, ਤੇ ਖਾਸ ਕਰ ਜੇ ਅਸਪਾਰਟੇਮ ਹੈ ਤੇ ਇੱਕ ਬਿਮਾਰੀ ਹੁੰਦੀ ਹੈ ਫਿਨਾਈਲ ਕੀਟੋਨਿਊਰੀਆ, ਉਹਨਾਂ ਨੂੰ ਇਹ ਬਿਲਕੁਲ ਨਹੀਂ ਲੈਣਾ ਚਾਹੀਦਾ। ਸਿਮਿਲਰਲੀ ਪ੍ਰੈਗਨੈਂਸੀ ਦੇ ਵਿੱਚ ਇਹ ਓਨਾ ਸੇਫ ਨਹੀਂ ਹੈ, ਤੇ ਐਕਸੈਸ ਕੁਆਂਟੀਟੀ ਦੇ ਵਿੱਚ ਲੈਣਾ ਵੀ ਬਿਲਕੁਲ ਸੇਫ ਨਹੀਂ ਹੈ, ਤੇ ਡਿਮੈਂਸ਼ੀਆ ਦਾ ਰਿਸਕ ਵੀ ਇਹਦੇ ਨਾਲ ਵੱਧਦਾ ਹੈ। ਸੋ ਭੁੱਲ ਮੇਰੇ ਖਿਆਲ 'ਚ ਹਰਸ਼ਿੰਦਰ, ਜਿਹੜੀ ਤੁਸੀਂ ਸੋਡਾ ਦੀ ਗੱਲ ਕੀਤੀ ਨਾ, ਉਹ ਪੱਕਾ ਜਿਹੜੇ ਜਿਨ੍ਹਾਂ ਨੂੰ ਅਸੀਂ ਨਾਮ ਨਾ ਲਈਏ, ਪਰ ਜਿਹੜੇ ਬਹੁਤ ਜ਼ਿਆਦਾ ਉਹਨਾਂ 'ਚ ਸ਼ੂਗਰ ਕੰਟੈਂਟ ਵੀ ਹੁੰਦਾ ਹੈ, ਉਹ ਕਾਲੇ, ਪੀਲੇ, ਨੀਲੇ, ਹੋਰ ਕਈ ਰੰਗਾਂ ਦੇ ਹੁੰਦੇ ਨੇ।
ਜੀ, ਬਿਲਕੁਲ। ਇੰਟਰਨੈਸ਼ਨਲ ਕੰਪਨੀਆਂ ਦੇ ਜੋ ਤੁਸੀਂ ਕੋਲਡ ਡਰਿੰਕਸ ਅਸੀਂ
ਲੈਂਦੇ ਹੋ, ਮੇਰਾ ਖਿਆਲ ਉਹਨਾਂ ਦਾ
ਬਿਲਕੁਲ ਵੀ ਉਹ ਜਿਹੜੇ ਤੁਸੀਂ ਕੋਲਡ ਡਰਿੰਕਸ ਲੈ ਰਹੇ ਹੋ, ਸਾਰਿਆਂ ਉੱਤੇ ਹੀ ਬੈਨ ਲਾਇਆ ਗਿਆ ਕਿ ਜਿਹੜਾ ਮਰਜ਼ੀ ਰੰਗ ਦਾ, ਉਹਦੇ ਵਿੱਚ ਸਿਰਫ ਫਲੇਵਰ ਹੀ ਹੁੰਦਾ ਜੇ, ਵਿੱਚ ਚੀਜ਼ ਕੁਝ ਨਹੀਂ ਹੁੰਦੀ। ਉਹਦੇ ਵਿੱਚ ਜੀ ਹੁਣ ਜੋ ਅਹਿਮ ਗੱਲ ਦੱਸੀ ਗਈ ਉਹਨਾਂ 'ਚ, ਇਹਨਾਂ ਨੇ ਲਫ਼ਜ਼ ਇਹੋ ਵਰਤਿਆ ਜੇ, ਮੈਂ ਇਨ ਬਿਨ ਉਹੀ ਖੋਜ ਦੇ ਆਧਾਰ ਤੇ, ਕਿਉਂਕਿ ਅਮਰੀਕਨ ਨਿਊਰੋਲੋਜੀ ਜੋ ਹੈ ਉਹਨਾਂ ਦੀ ਸੁਸਾਇਟੀ, ਉਹਨਾਂ ਨੇ ਡਾਈਟ ਕੋਕ ਦਾ ਜ਼ਿਕਰ ਵੀ ਕੀਤਾ ਕਿ ਇਹ ਵੀ ਸੇਫ ਸਮਝ ਕੇ ਨਾ ਇਹਦਾ ਲੈਂਦੇ ਰਹੋ, ਇਹਦੇ ਵਿੱਚ ਵੀ ਤਗੜਾ ਨਾਲ ਨੁਕਸਾਨ ਹੁੰਦਾ ਵੇਖਿਆ ਗਿਆ। ਸੋ ਅਸੀਂ ਤਾਂ ਸਿਰਫ ਖੋਜ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬਿਲਕੁਲ ਫ੍ਰੈਂਚ ਫਰਾਈਜ਼ ਤੇ ਉਹਨਾਂ ਨੇ ਟੋਟਲ ਡਬਲ ਇਸ ਤਰ੍ਹਾਂ ਦੇ ਕਾਟੇ ਕਾਟੇ ਲਾ ਕੇ ਦੱਸਿਆ, ਕਦੇ ਵੀ ਨਹੀਂ। ਸੋ ਇਹਦਾ ਮਤਲਬ ਹੈ ਘਰ ਦੇ ਤਲੇ ਆਲੂ ਤੁਸੀਂ ਫਿਰ ਵੀ ਲੈ ਸਕਦੇ ਹੋ, ਬਟ ਫ੍ਰੈਂਚ ਫਰਾਈਜ਼ ਬਾਹਰਲੇ ਉੱਕਾ ਹੀ ਨਹੀਂ ਵਰਤਨੇ ਤੇ ਕਾਟਾ ਲਾਇਆ ਜੇ। ਡੋਨਟਸ ਦੇ ਉੱਤੇ ਫਿਰ ਡਬਲ ਕ੍ਰਾਸ ਲਾਇਆ ਹੋਇਆ, ਨੈਵਰ ਟੂ ਈਟ, ਇਹ ਹਾਲ ਰੱਖਿਆ ਹੋਇਆ।
ਕਿਉਂਕਿ ਇੱਕ ਤਾਂ ਦੇਖੋ ਜੀ, ਉਹ ਉਹਦੇ 'ਚ ਹੈਗਾ ਮੈਦਾ ਦੇ ਬਣੇ ਹੋਏ ਤੇ ਸੈਕਿੰਡ ਸ਼ੂਗਰ ਕੰਟੈਂਟ ਬਹੁਤ ਹਾਈ ਹੈ।
ਕੰਟੈਂਟ ਜੀ, ਉਹ ਤੁਸੀਂ ਸ਼ਾਇਦ ਇੱਕ ਹਫਤੇ ਦਾ ਇੱਕ ਡੋਨਟ ਵਿੱਚ ਹਫਤੇ ਤੋਂ ਵੀ ਵੱਧ ਦਾ ਖਾ ਜਾਂਦੇ ਹੋ, ਸੋ ਬਹੁਤ ਖਤਰਨਾਕ ਜੇ। ਇਸੇ ਤਰ੍ਹਾਂ ਜੀ ਵਾਈਟ ਬ੍ਰੈਡ ਤੇ ਵਾਈਟ ਰਾਈਸ ਦੋਨਾਂ ਤੇ ਹੀ ਉਹਨਾਂ ਨੇ ਰੋਕ ਲਾਈ ਜੇ। ਤੇ ਫਿਰ ਇੱਕ ਅਖੀਰ ਵਿੱਚ ਜੀ ਦੋ ਤਿੰਨ ਚੀਜ਼ਾਂ, ਇੱਕ ਤਾਂ ਗੁਰਪਾਲ ਉਹਨਾਂ ਨੇ ਮੈਰੀਨੇਡਸ ਤੇ ਕਹਿ ਦਿੱਤਾ ਇਹ ਵੀ ਨਹੀਂ ਵਰਤਣਾ, ਤੇ ਫਿਰ ਜੀ ਬੋਟਲਡ ਡਰੈਸਿੰਗਸ ਉਹਨਾਂ ਨੇ ਕਿਹਾ ਜੀ ਜਿਹੜੇ ਜ਼ਿਆਦਾ ਵਰਤ ਰਹੇ ਸਨ, ਆਪਾਂ ਸੈਲਡ ਦੇ ਉੱਪਰ ਲਿਆਉਂਦੇ ਆ ਵੱਖੋ ਵੱਖਰੀਆਂ
ਕਿਉਂਕਿ ਸਾਰੀ ਮੇਓ ਬੇਸਡ ਹੁੰਦੀਆਂ ਨੇ।
ਬਿਲਕੁਲ। ਉਹ ਦਿਮਾਗ ਲਈ, ਯਾਦਦਾਸ਼ਤ ਦੇ ਵਾਸਤੇ ਇਹ ਕਹਿਰ ਢਾ ਸਕਦੀਆਂ ਨੇ। ਤੁਹਾਡੇ ਬੱਚਿਆਂ 'ਚ ਜੇ ਅਹਿਮ ਇਹ ਨੁਕਤਾ ਦਿਸ ਰਿਹਾ ਕਿ ਉਹ ਚੀਜ਼ਾਂ ਭੁੱਲ ਰਹੇ ਨੇ ਛੇਤੀ ਜਾਂ ਪੜ੍ਹਾਈ 'ਚ ਉਹਨਾਂ ਧਿਆਨ ਨਹੀਂ ਦੇ ਰਹੇ, ਤਾਂ ਇਹ ਚੀਜ਼ਾਂ ਉਹਨਾਂ ਦੀ ਖੁਰਾਕ 'ਚੋਂ ਮਨਫੀ ਕਰਨੀਆਂ ਪੈਣੀਆਂ ਜੇ। ਪਰ ਜੇ ਮੇਰਾ ਖਿਆਲ ਹੈ ਕਿ ਹੁਣ ਕੱਲ ਤੋਂ ਸਾਡੇ ਘਰ ਤਾਂ ਗੁਰਪਾਲ ਮੈਨੂੰ ਲੱਗਦਾ ਕਿ ਮੈਂ ਸਖਤੀ ਨਾਲ ਬਹੁਤ ਕੁਝ ਇਹ ਖੁਰਾਕ ਵਿੱਚ, ਵਾਈਟ ਬ੍ਰੈਡ ਟੋਟਲੀ ਬੰਦ, ਜੋ ਕਿ ਕਦੇ ਵੀ ਨਹੀਂ ਆਣੀ।
ਨਹੀਂ, ਅਸੀਂ ਲੈ ਕੇ ਵੀ ਨਹੀਂ ਆਉਂਦੇ। ਦੇਖੋ, ਅਸੀਂ ਜਦੋਂ ਬ੍ਰੈਡ ਲੈਣੀ ਹੋਏ ਨਾ, ਹੋਲ ਵੀਟ ਵਰਤੀ ਦੀ ਹੈ। ਤੇ ਇੱਕ ਗੱਲ ਮੈਂ ਹੋਰ ਵੀ ਕਨਸੈਪਟ ਕਲੀਅਰ ਕਰਦਾ, ਕਈ ਲੋਕ ਕਹਿੰਦੇ ਨੇ ਅਸੀਂ ਬਰਾਊਨ ਬ੍ਰੈਡ ਵਰਤਦੇ ਹਾਂ।
ਬਿਲਕੁਲ ਜੀ।
ਹਰਸ਼ਿੰਦਰ ਜੀ, ਬਰਾਊਨ ਬ੍ਰੈਡ ਜਿਹੜੀ ਹੁੰਦੀ ਹੈ ਨਾ, ਉਹ ਵਾਈਟ ਬ੍ਰੈਡ ਹੀ ਹੁੰਦੀ ਹੈ। ਉਹਦੇ ਵਿੱਚ ਸ਼ੂਗਰ ਨੂੰ ਬਰਨ ਕਰਕੇ, ਉਹਨੂੰ ਕਹਿੰਦੇ ਆ ਕਾਰਮੋਲੇਟ ਕਰਕੇ, ਉਹ ਕਾਰਮੋਲੇਟਡ ਸ਼ੂਗਰ ਪਾਈ ਹੁੰਦੀ ਹੈ, ਉਹਦਾ ਰੰਗ ਸਿਰਫ ਬਰਾਊਨ ਹੁੰਦਾ, ਉਹ ਹੈਲਦੀ ਬਿਲਕੁਲ ਨਹੀਂ ਹੁੰਦੀ। So white bread, brown bread same ਚੀਜ਼ ਹੈ। ਜੇ ਲੈਣੀ ਹੈ ਤੇ ਹੋਲ ਵੀਟ, ਤੇ ਅੱਜ ਕੱਲ ਤਾਂ ਘਰੇ ਵੀ ਬੇਕ ਹੋ ਜਾਂਦੀ ਹੈ ਬ੍ਰੈਡ ਬੜੇ ਵਧੀਆ ਤਰੀਕੇ ਦੇ
ਬਿਲਕੁਲ ਜੀ, ਬਹੁਤ ਵਧੀਆ ਤਰੀਕੇ ਬਣਦੀ ਜੀ। ਅਸੀਂ ਘਰ ਪਤਾ ਕੀ ਕਰਦੇ ਹਾਂ ਜੀ, ਓਟਸ ਦੀ ਕਦੇ ਤਾਂ ਬ੍ਰੈਡ ਬਣਾ ਲਈ ਆਪਣੇ ਹੀ ਘਰ, ਤੇ ਕਦੇ ਬਣਾ ਲਈ ਜੀ ਰਾਗੀ ਦੇ ਆਟੇ ਦੀ, ਤੇ ਕਦੇ ਕੋਧਰੇ ਦੀ ਆਟੇ ਦੀ, ਤੇ ਕਦੇ ਵੇਸਣ ਦੀ ਬਣਾ ਲਓ ਘਰ ਹੀ ਬ੍ਰੈਡ। ਅੱਜ ਕੱਲ ਤਾਂ ਬਹੁਤ ਕਮਾਲ ਦੀਆਂ ਚੀਜ਼ਾਂ ਬਣ ਸਕਦੀਆਂ ਜੀ। ਵਿੱਚ ਪਾ ਲਿਆ ਕਰੋ ਥੋੜੇ ਜਿਹੇ ਸੀਡਸ, ਕਿਉਂਕਿ ਆਪਾਂ ਖਾਣ ਲਈ ਸਾਰੇ ਮੁਕਾ ਦੇਣੇ ਨੇ, ਬੀਜਣ ਲਈ ਛੱਡਣੇ ਨਹੀਂ, ਉਹ ਵੀ ਲੈ ਲਿਆ ਕਰੋ, ਵਿੱਚ ਹੀ ਪਾ ਦਿਆ ਕਰੋ। ਤੇ ਵਿੱਚ ਇੱਕ ਬਹੁਤ ਹੀ ਸਭ ਤੋਂ ਅਹਿਮ ਰਾਮਬਾਣ ਜੋ ਅਖੀਰ 'ਚ ਰੱਖਦੇ ਆ ਜੀ, ਜੋ ਕਿ ਜੇ ਗਰਭਵਤੀ ਔਰਤ ਵੀ ਲੈ ਲਵੇ ਨਾ, ਜਦੋਂ ਬੱਚਾ ਗਰਭ ਦੇ ਵਿੱਚ ਏ, ਤਾਂ ਵੀ ਉਹ ਬੱਚੇ ਦਾ ਦਿਮਾਗ ਤੇਜ਼ ਕਰ ਸਕਦੀ ਜੇ। ਲਾਜਵਾਬ ਚੀਜ਼ ਜੇ ਉਹ ਜੇ ਰਾਮਬਾਣ ਚਿੱਟੇ ਤਿਲ, ਉਹ ਜ਼ਰੂਰ ਵਰਤਿਆ ਕਰੋ ਜੀ। ਨਾਸ਼ਤੇ ਵਿੱਚ ਜਿਹੜਾ ਤੁਸੀਂ ਪਰੌਂਠਾ ਬਣਾਉਣਾ ਜੇ, ਉਹਦੇ ਵਿੱਚ ਪਾ ਲਿਆ ਕਰੋ ਜੀ ਚਿੱਟੇ ਤਿਲ ਅੱਧਾ ਚਮਚ, ਤੇ ਗਰਭਵਤੀ ਔਰਤ ਨੂੰ 1 ਚਮਚ ਪੂਰਾ ਤਿਲ ਦਾ ਜੇ ਤੁਸੀਂ ਉਹ ਦਿਓਗੇ, ਭਾਵੇਂ ਉਹਨੂੰ ਪਰੌਂਠੇ 'ਚ ਪਾ ਕੇ ਦੇ ਦਿਓ, ਭਾਵੇਂ ਉਹ ਦਹੀਂ 'ਚ ਪਾ ਕੇ ਲੈ ਲਵੇ, ਸਬਜ਼ੀ 'ਚ ਪਾ ਕੇ ਲੈ ਲਵੇ, ਜਿਵੇਂ ਮਰਜ਼ੀ ਲਵੇ, ਤੁਹਾਡੇ ਬੱਚੇ ਦਾ ਦਿਮਾਗ, ਰੀੜ੍ਹ ਦੀ ਹੱਡੀ ਸਭ ਕੁਝ ਤੰਦਰੁਸਤ ਰਹਿਣਗੇ। ਸੋ ਇਹ ਰਾਮਬਾਣ ਇਸੇ ਲਈ ਅਖੀਰ 'ਚ ਦੱਸਿਆ ਸੀ। ਬੇਨਤੀ ਜੇ ਕਿ ਅਖੀਰ ਤੱਕ ਦੇਖ ਲਿਆ ਕਰੋ, ਅਖੀਰੀ ਨੁਕਤਾ ਸਭ ਤੋਂ ਅਹਿਮ ਹੁੰਦਾ ਜੇ। ਤੇ ਫਿਰ ਅਸੀਂ ਲੈਂਦੇ ਹਾਂ ਜੀ ਅਲਵਿਦਾ।
ਇੱਕ ਇਸ ਤੋਂ ਹਾਂ, ਜੇ ਇੱਕ ਸ਼ਰਾਬ ਐਕਸੈਸ ਜਿਹੜੀ ਹੈਗੀ ਨਾ ਜੀ, ਇਹ ਇੱਕ ਮੇਜਰ ਕਾਜ਼ ਹੈ ਕਿ ਉਹਦੇ ਨਾਲ ਡਿਮੈਂਸ਼ੀਆ ਹੁੰਦਾ ਹੈ। ਬ੍ਰੇਨ ਸੈਲਸ, ਬ੍ਰੇਨ ਦੇ ਕਨੈਕਸ਼ਨਸ, ਵਿਟਾਮਿਨ B1 ਦੀ ਕਮੀ ਜਿਹਨੂੰ ਥਾਇਮਿਨ ਡੈਫੀਸ਼ੀਐਂਸੀ ਦੇ ਨਾਲ ਇੱਕ ਵਰਨਿਕਸ ਕੋਰਸਾਕੋਫ ਸਿੰਡਰੋਮ ਜਾਂ ਇੱਕ ਕਾਰਪਸ ਕਲੋਜ਼ਮ ਹੁੰਦਾ, ਜਿਹੜਾ ਦਿਮਾਗ ਦੇ ਦੋ ਹਿੱਸਿਆਂ ਦੇ ਵਿੱਚ ਇੱਕ ਜੋੜ ਹੁੰਦਾ, ਉਹਦੀ ਡੀਜਨਰੇਸ਼ਨ ਹੋ ਜਾਂਦੀ ਹੈ।
ਡਾਇਬਟੀਜ਼ ਦੀ ਵੀ ਜਾਂਦੇ ਜਾਂਦੇ ਦੱਸ ਦਿਓ।
ਸ਼ੂਗਰ ਦੀ ਤਾਂ ਦੇਖੋ ਜੀ ਕਿ ਜਿੱਥੇ ਵਧੀ ਹੋਈ ਸ਼ੂਗਰ ਦਾ ਨੁਕਸਾਨ ਤਾਂ ਹੈ, ਲੰਬੇ ਟਾਈਮ ਤੇ ਪੈਣਾ ਹੈ, ਗੁਰਦਿਆਂ ਤੇ ਪੈਣਾ ਹੈ, ਨਸਾਂ ਤੇ ਪੈਣਾ ਹੈ। ਨਾਲ ਯਾਦ ਰੱਖਣ ਦੀ ਲੋੜ ਹੈ ਕਿ ਜਦੋਂ ਹਾਈਪੋਗਲਾਈਸੀਮੀਆ ਹੋ ਜਾਏ ਨਾ, ਸ਼ੂਗਰ ਘਟ ਜਾਏ, ਇੱਕ ਵਾਰ ਦਾ ਹਾਈਪੋਗਲਾਈਸੀਮੀਆ 1 ਲੌਗ, ਇਹ ਇੱਕ ਸਟੈਟਿਸਟੀਕਲ ਚੀਜ਼ ਹੈ, ਮੈਮਰੀ ਘਟਾ ਦਿੰਦਾ।
ਯਾਨੀ ਇੱਕ ਵਾਰ ਦੀ ਵੀ ਬਹੁਤੀ ਸ਼ੂਗਰ ਦੀ ਕਮੀ ਸਰੀਰ ਵਿੱਚ ਹੋਈ ਹੋਵੇ, ਖਾਸ ਤੌਰ ਤੇ ਡਾਇਬਟਿਕਸ ਦੀ, ਉਹ ਬਹੁਤ ਡੇਂਜਰਸ
ਲੰਬੇ ਟਾਈਮ ਤੱਕ ਉਹਨੇ ਆਪਣਾ ਨੁਕਸਾਨ ਦਿਮਾਗ ਤੇ ਪੈਣਾ ਤੇ ਉਸ ਤੋਂ ਬਾਅਦ ਮੈਮਰੀ ਜਿਹੜੀ ਹੈ, ਯਾਦਦਾਸ਼ਤ ਘਟਣੀ ਹੈ।
ਸੋ ਡਾਇਬਟਿਕਸ ਜਾਂ ਸ਼ੱਕਰ ਰੋਗੀ, ਅਸੀਂ ਆਲਰੇਡੀ ਵੀਡੀਓਜ਼ ਅਪਲੋਡ ਤਿੰਨ ਕਰ ਚੁੱਕੇ ਹਾਂ, ਇੱਕ ਹੋਰ ਵੀ ਅੱਗੋਂ ਆਉਣ ਵਾਲੀ ਜੇ। ਸੋ ਖੁਰਾਕ ਕਿਹੜੀ ਲੈਣੀ ਜੇ, ਕਿਹੜੇ ਫਲ ਖਾਣੇ ਜੇ, ਸਾਰੀਆਂ ਅਪਲੋਡਡ ਨੇ। ਤੁਸੀਂ ਸਿਰਫ ਸਬਸਕ੍ਰਾਈਬ ਕਰਨੀ ਜੇ ਤੇ ਉਹ ਸਾਰੀਆਂ ਦੇਖ ਸਕਦੇ ਹੋ। ਸੋ ਸ਼ੱਕਰ ਰੋਗੀ ਆਪਣਾ ਜ਼ਰੂਰ ਖਿਆਲ ਰੱਖਣ। ਤੇ ਫਿਰ ਸਾਡੀ ਤਾਂ ਹਮੇਸ਼ਾ ਵਾਂਗ ਦੁਆ ਇੱਕੋ ਹੀ ਰਹਿਣੀ ਜੇ। ਤੁਹਾਡੇ ਤੋਂ ਅਲਵਿਦਾ ਲੈਣ ਤੋਂ ਪਹਿਲਾਂ, ਖੁਸ਼ ਰਹੋ, ਆਬਾਦ ਰਹੋ, ਤੰਦਰੁਸਤ ਰਹੋ, ਖੁਸ਼ੀਆਂ ਖੇੜੇ ਵੰਡਦੇ ਰਹੋ ਤੇ ਤੁਹਾਡੇ ਘਰਾਂ ਵਿੱਚ ਹਮੇਸ਼ਾ ਹੀ ਚੜ੍ਹਦੀ ਕਲਾ ਰਵੇ, ਸਾਡੀ ਦਿਲੋਂ ਇਹ ਦੁਆ ਹੈ। ਇਹੋ ਗੱਲ ਨਾਲ ਅਸੀਂ ਅਲਵਿਦਾ ਲੈਂਦੇ ਹਾਂ ਤੇ ਫਿਰ ਜੁੜਦੇ ਹਾਂ ਕੱਲ੍ਹ ਦੁਬਾਰਾ।